Gurmukh movie ਦੀ ਸਪੈਸ਼ਲ ਸਕਰੀਨਿੰਗ ਅੱਜ ਅੰਮ੍ਰਿਤਸਰ ਵਿੱਚ ਹੋਈ ਹੈ, ਜਿਹਦਾ ਕਿ ਬਹੁਤ ਹੀ ਵੱਡਾ ਰਿਸਪੌਂਸ ਲੋਕਾਂ ਵੱਲੋਂ ਮਿਲਿਆ ਹੈ। ਮੇਰੇ ਨਾਲ ਅਮਰਿੰਦਰ ਨੇ, ਜਿਹੜੇ ਕਿ ਇਸ ਮੂਵੀ ਵਿੱਚ ਪੱਤਰਕਾਰ ਦਾ ਕਿਰਦਾਰ ਨਿਭਾ ਰਹੇ। ਅਮਰਿੰਦਰ, ਕੀ ਕਹਿਣਾ ਹੈ? ਕਿਸ ਤਰ੍ਹਾਂ ਦੀ ਲੱਗੀ?
ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ ਕੰਮ। ਵੱਡੇ ਪਰਦੇ ਤੇ ਆਪਣੇ ਆਪ ਨੂੰ ਦੇਖ ਰਹੇ ਹਾਂ ਪਹਿਲੀ ਵਾਰ, ਤਾਂ ਬੜਾ ਚੰਗਾ ਲੱਗ ਰਿਹਾ। ਬੜਾ ਵਧੀਆ ਰਿਸਪਾਂਸ ਮਿਲਿਆ ਸਾਰਿਆਂ ਦਾ। ਬੜੀ ਵਧੀਆ ਫਿਲਮ ਬਣੀ ਹੈ। ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹਨੂੰ ਰਿਸਪੌਂਸ ਮਿਲਦਾ, ਹੋਰ ਵੀ ਬੰਦੇ ਦਾ ਮਨ ਜਿਹੜਾ ਕਿ ਉਹ ਬਹੁਤ ਜ਼ਿਆਦਾ ਹੋਰ ਵੀ ਜੋਸ਼ ਵਿੱਚ ਭਰ ਜਾਂਦਾ ਹੈ, ਹੋਰ ਅੱਗੇ ਹੋਰ ਪ੍ਰੋਜੈਕਟ ਜਿਹੜੇ ਕਿ ਮਿਲਣੇ ਨੇ ਤੁਹਾਨੂੰ, ਉਹਦੇ ਵਿੱਚ ਵੀ ਜ਼ਿਆਦਾ ਬਿਹਤਰ ਕਰ ਪਾਓਗੇ?
ਜੀ ਬਿਲਕੁਲ, ਕੌਨਫੀਡੈਂਸ ਮਿਲਦਾ ਜਦੋਂ ਅਪਰੀਸ਼ੀਏਟ ਕਰਦੇ ਆ, ਸਰ ਵਰਗੇ ਲੋਕ ਅਪਰੀਸ਼ੀਏਟ ਕਰਦੇ, ਲੋਕ ਅਪਰੀਸ਼ੀਏਟ ਕਰਦੇ ਆ ਤਾਂ ਕੌਨਫੀਡੈਂਸ ਵੱਧਦਾ ਬਿਲਕੁਲ।
ਤੇ ਕੀ ਕਹਿਣਾ ਕਿਸ ਤਰ੍ਹਾਂ ਦੀ ਮੂਵੀ ਨੂੰ ਜਿਹਨੂੰ ਲੈ ਕੇ ਤੁਹਾਡੇ ਤੇ ਅਪਰੋਚ ਕੀਤਾ ਗਿਆ ਸੀਗਾ, ਤੁਹਾਡੇ ਕਰੈਕਟਰ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ, ਉਦੋਂ ਕੀ ਮਨ ਵਿੱਚ ਚੱਲ ਰਿਹਾ ਸੀ?
ਜੀ, ਮੈਂ ਪਾਲੀ ਸਰ ਨੂੰ ਜਾਣਦਾ ਪਹਿਲਾਂ ਤੋਂ, ਉਹਨਾਂ ਕੋਲ ਪੜ੍ਹਿਆ ਵੀ ਹਾਂ, ਤਾਂ ਡਿਪਾਰਟਮੈਂਟ ਤੋਂ ਬਾਅਦ ਹੀ ਉਹਨਾਂ ਨੇ ਅਪਰੋਚ ਕਰਿਆ ਕਿ ਹਾਂ, ਤੂੰ ਇਹ ਫਿਲਮ ਕਰਨੀ ਹੈ। ਮੈਂ ਕਿਹਾ ਠੀਕ ਹੈ ਸਰ, ਬਿਲਕੁਲ ਕਰਦੇ ਆ। ਤੇ ਬੜਾ ਕੁਝ ਸਿੱਖਣ ਨੂੰ ਮਿਲਿਆ। ਬੜੀ ਵਧੀਆ ਰਾਈਟਿੰਗ ਹੈ ਸਰ ਦੀ, ਡਾਇਰੈਕਸ਼ਨ ਬਹੁਤ ਵਧੀਆ ਹੈ। ਜਿਹੜਾ ਉਹ ਵਰਲਡ ਸਿਰਜਿਆ ਉਹਨਾਂ ਨੇ, ਜਿੰਨੇ ਕਰੈਕਟਰ ਸਿਰਜੇ, ਉਹ ਬੜਾ ਬੈਲੈਂਸਡ ਹੈ। ਤਾਂ ਬੜਾ ਵਧੀਆ ਲੱਗਿਆ ਕੰਮ ਕਰਕੇ।
ਕੰਸੈਪਟ ਬਹੁਤ ਨਿਵੇਕਲਾ ਜਿਹਾ ਹੈਗਾ। ਲੋਕ ਇਸ ਕੰਸੈਪਟ ਨੂੰ ਦੇਖ ਕੇ ਮਤਲਬ ਦੇਖਣਾ ਚਾਹੁੰਦੇ ਨੇ ਅਜਿਹੇ ਪ੍ਰੋਜੈਕਟ ਹੋਰ ਵੀ ਅੱਗੇ ਆਉਣ ਵਾਲੇ ਸਮੇਂ ਅੰਦਰ ਵੀ ਪੰਜਾਬ ਨੂੰ, ਕਿਉਂਕਿ ਪੰਜਾਬ ਦੀ ਜਵਾਨੀ ਤੇ ਜਿਹੜਾ ਕਿ ਇੱਕ ਦਾਗ ਲੱਗਾ ਬੇਨੁਮਾ, ਨਸ਼ਿਆਂ ਦਾ ਦਾਗ ਲੱਗਾ ਹੋਇਆ ਹੈ, ਤੇ ਉਹ ਧੋਣ ਵਾਸਤੇ ਜਾਂ ਜਿਹੜੇ ਲੋਕ ਨੇ ਕਈ ਸਿੱਖੀ ਤੋਂ ਪਰੇ ਹੋ ਗਏ ਨੇ, ਉਹਨਾਂ ਵਾਸਤੇ ਵੀ ਕਾਫੀ ਸੇਧ ਦੇਣ ਵਾਲੀ ਮੂਵੀ ਹੈ।
ਬਿਲਕੁਲ ਬਿਲਕੁਲ, ਇਹ ਨੌਜਵਾਨ ਪੀੜ੍ਹੀ ਨੂੰ ਫਿਲਮ ਦੇਖਣੀ ਚਾਹੀਦੀ ਹੈ, ਆਪਣੇ ਪਰਿਵਾਰ ਨਾਲ ਦੇਖਣੀ ਚਾਹੀਦੀ ਹੈ ਤੇ ਬੜਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ, ਸਿੱਖਣ ਨੂੰ ਮਿਲੂਗਾ ਇਸ ਫਿਲਮ ਤੋਂ ਜੀ।
ਬਿਲਕੁਲ ਬਿਲਕੁਲ, ਬਹੁਤ ਕੁਝ ਦੇਖਣ ਨੂੰ ਤੇ ਸਿੱਖਣ ਨੂੰ ਮਿਲੇਗਾ ਨੌਜਵਾਨਾਂ ਨੂੰ। Ghulle Shah ਜੀ ਮੇਰੇ ਨਾਲ ਨੇ। ਸਰ, ਕੀ ਕਹਿਣਾ?
ਹਾਂਜੀ, ਅੱਜ ਫਿਲਮ ਵੇਖਿਆ ਹੈ ਜੀ Gurmukh. ਬਹੁਤ ਪਿਆਰਾ ਕਨਸੈਪਟ, ਬਹੁਤ ਪਿਆਰੀ ਸਟੋਰੀ, ਬਹੁਤ ਪਿਆਰੀ ਡਾਇਰੈਕਸ਼ਨ ਔਰ ਜਿੰਨੇ ਵੀ ਕਿਰਦਾਰ ਇਸ ਫਿਲਮ ਚ ਹੈਗੇ ਨੇ, ਉਹਨਾਂ ਨੇ ਆਪਣਾ ਆਪਣਾ ਕਿਰਦਾਰ ਬਹੁਤ ਵਧੀਆ ਢੰਗ ਨਾਲ ਨਿਭਾਇਆ ਹੈ ਔਰ ਲੱਗਦਾ ਨਹੀਂ ਕੋਈ ਸੀਨ ਕੋਈ ਜਰਕ ਹੋਵੇ ਫਿਲਮ 'ਚ। ਭਾਵੇਂ ਛੋਟਾ ਕਿਸੇ ਦਾ ਰੋਲ ਹੈ, ਤਾਂ ਵੀ ਲੱਗਦਾ ਵੀ ਇਹ ਰੋਲ ਦੀ ਜ਼ਰੂਰਤ ਸੀ। ਇਹ ਡਾਇਰੈਕਟਰ ਦੀ ਸੋਚ ਹੁੰਦੀ ਹੈ ਤੇ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹ ਸਾਡੇ ਅਮਰਿੰਦਰਪਾਲ ਸਿੰਘ ਔਰ ਇਹਨਾਂ ਦੀਆਂ ਅੱਗੇ ਫਿਲਮਾਂ ਆਈਆਂ, ਪਰ ਇਹ ਫਿਲਮ 'ਚ ਇਹਨਾਂ ਨੇ ਬਾ ਕਮਾਲ ਕੰਮ ਕੀਤਾ ਹੈ ਔਰ ਮੈਨੂੰ ਪੂਰੀ ਉਮੀਦ ਹੈ ਇਸ ਫਿਲਮ ਤੋਂ ਬਾਅਦ, ਦੇਖਣ ਤੋਂ ਬਾਅਦ ਇਹਨਾਂ ਨੂੰ ਹੋਰ ਫਿਲਮਾਂ ਮਿਲਣਗੀਆਂ ਤੇ ਸਾਡੀਆਂ ਗੁੱਡ ਵਿਸ਼ਿਜ਼ ਇਹਨਾਂ ਦੇ ਨਾਲ ਨੇ ਔਰ ਜਿੰਨੇ ਵੀ ਕਿਰਦਾਰ ਨੇ, ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਹਰ ਕਰੈਕਟਰ ਨੇ, ਹਰ ਕਿਰਦਾਰ ਨੇ ਆਪਣੇ 100% ਦਿੱਤਾ ਜੀ, ਇਨਸਾਫ ਕੀਤਾ ਆਪਣੇ ਕਿਰਦਾਰ ਨੂੰ।
ਔਰ ਡਾਇਰੈਕਟਰ ਵਧੀਆ ਉਹ ਹੀ ਹੁੰਦਾ ਹੈ ਜਿਹੜਾ Actor ਚੋਂ ਕਰੈਕਟਰ ਕਰਦਾ ਹੈ। ਔਰ ਮੈਂ ਦੇਖਿਆ ਵੀ ਇਸ ਫਿਲਮ ਦੇਖ ਕੇ ਮੈਂ ਇਹ ਅੰਦਾਜ਼ਾ ਲਾਇਆ ਵੀ ਡਾਇਰੈਕਟਰ ਨੇ ਹਰ Actor ਚੋਂ ਕਰੈਕਟਰ ਕੱਢ ਕੇ ਬਹੁਤ ਹੀ ਵਧੀਆ ਉਹਨਾਂ ਕੋਲ ਕੰਮ ਲਿਆ ਔਰ ਜਿਹਦੇ ਵਿੱਚ ਇਹ ਨਹੀਂ ਲੱਗਦਾ ਵੀ ਫਿਲਮ 'ਚ ਕੋਈ ਫਾਲਤੂ Actor ਭਰਿਆ ਹੈ। ਔਰ ਫਿਲਮ ਵੇਖਦਿਆਂ ਕੋਈ ਗੱਲਬਾਤ ਨਹੀਂ ਹੋਈ। ਕਈ ਵਾਰੀ ਬੰਦਾ ਬੋਰ ਫਿਲਮ ਹੁੰਦੀ ਹੈ ਨਾ, ਆਪਸ 'ਚ ਗੱਲਬਾਤ ਕਰਦਾ ਹੈ, ਪਰ ਫਿਲਮ ਦਾ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਖਤਮ ਹੋ ਗਈ ਹੈ। ਸਭ ਤੋਂ ਵੱਡੀ ਪ੍ਰਾਪਤੀ ਇਹੋ ਹੁੰਦੀ ਹੈ। ਤੇ ਮੈਂ ਇੱਕ ਵਾਰੀ ਫੇਰ ਸਾਰੇ ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬ, ਸਾਰੇ ਤਮਾਮ ਜਿਹੜੇ ਕਰੈਕਟਰਸ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਹੋਰ ਫਿਲਮਾਂ ਮਿਲਣ, ਹੋਰ ਕੰਮ ਮਿਲੇ। ਸਾਡੀਆਂ ਗੁੱਡ ਵਿਸ਼ਿਜ਼ ਉਹਨਾਂ ਦੇ ਨਾਲ।
ਇਮੋਸ਼ਨਲ ਵੀ ਕਰਦੀ ਹੈ ਜੀ ਮੂਵੀ?
ਹਾਂ, ਬਿਲਕੁਲ, ਔਰ ਹਰ ਰੰਗ ਇਹਦੇ ਚ, ਵਿੱਚ ਵਿੱਚ ਕਾਮੇਡੀ। ਉਹ ਬੱਚੇ ਦਾ ਬਹੁਤ, ਬੱਚੇ ਕੋਲੋਂ ਕਿੰਨਾ ਵਧੀਆ ਕੰਮ ਲਿਆ ਔਰ ਕੈਸਾ ਕੌਨਫੀਡੈਂਸ ਉਹਦੇ ਚ ਹੈਗਾ, ਔਰ ਕੌਨਫੀਡੈਂਸ ਹੋਵੇ ਤਾਂ ਹੀ ਕੈਮਰੇ ਸਾਹਮਣੇ ਕੋਈ ਕਲਾਕਾਰ ਕੰਮ ਕਰ ਸਕਦਾ ਹੈ। ਔਰ ਸਾਰਿਆਂ ਨੇ ਵਧੀਆ ਕੰਮ ਕੀਤਾ ਔਰ ਕਾਮੇਡੀ ਵੀ ਨਾਲ ਸੀ, ਜਿਵੇਂ ਸੋਹੀ ਸਾਹਿਬ ਨੇ, ਉਹ ਨਾਂ ਭੁੱਲ ਜਾਂਦੇ ਨੇ, ਉਹ ਹਰ ਵਧੀਆ ਕਰੈਕਟਰ ਹੈ। ਤੇ ਬਾਕੀ ਜਿਹੜਾ ਵਿਲਨ ਹੈ ਉਹ ਜਚਿਆ ਪੂਰਾ, ਹਰ ਕਰੈਕਟਰ ਜਚਿਆ ਹੈ, ਤਾਂ ਹੀ ਫਿਲਮ ਲੋਕ ਦੇਖਦੇ ਨੇ। ਤੇ ਮੈਂ ਉਹੀ ਕਹਾਂਗਾ, ਆਪਣੇ ਪਰਿਵਾਰ ਨਾਲ ਫਿਲਮ ਵੇਖਣ ਆਓ। ਤੇ ਬਾਕੀ ਜਿੰਨੀਆਂ ਵੀ ਕੋਈ ਫਿਲਮਾਂ ਤੁਸੀਂ ਦੇਖਦੇ ਹੋ, ਉਹਨਾਂ ਨਾਲੋਂ ਹਟ ਕੇ ਫਿਲਮ ਹੈ, ਜਿਵੇਂ ਤੁਸੀਂ ਕਿਹਾ ਨਿਵੇਕਲਾ ਕੰਮ। ਤੇ ਬਾਕੀ ਇਦਾਂ ਦੀ ਫਿਲਮਾਂ ਆਉਣੀਆਂ ਚਾਹੀਦੀਆਂ, ਲੋਕਾਂ ਨੂੰ ਮੈਸੇਜ ਮਿਲੇ, ਉਤਸ਼ਾਹ ਮਿਲੇ, ਹੌਸਲਾ ਮਿਲੇ ਔਰ ਉਸੇ ਨਾਲ ਹੀ ਫਿਲਮਾਂ ਨੂੰ ਵੀ ਚਾਂਸ ਮਿਲੇ। ਵੱਧ ਤੋਂ ਵੱਧ ਪ੍ਰੋਡਿਊਸਰ ਫਿਲਮਾਂ ਬਣਾਉਣ ਤੇ ਕਲਾਕਾਰਾਂ ਨੂੰ ਚਾਂਸ ਮਿਲੇ। Thank you, ਮਿਹਰਬਾਨੀ, ਸ਼ੁਕਰੀਆ।
ਅਮਰਿੰਦਰ, 24 ਤਰੀਕ ਦਾ ਹੁਣ ਇੰਤਜ਼ਾਰ ਹੋਣਾ।
ਹਾਂਜੀ, 24 ਤਰੀਕ ਨੂੰ ਕੇਬਲ 1 ਤੇ 9 ਭਾਸ਼ਾਵਾਂ ਵਿੱਚ ਫਿਲਮ ਰਿਲੀਜ਼ ਹੋ ਰਹੀ ਹੈ ਜੀ Gurmukh. ਉਹਨੂੰ ਡਾਊਨਲੋਡ ਕਰੋ ਤੇ ਆਪਣੇ ਪਰਿਵਾਰ ਨਾਲ ਫਿਲਮ ਦੇਖੋ ਜੀ।
ਬਿਲਕੁਲ, ਪਰਿਵਾਰ ਨਾਲ ਫਿਲਮ ਦੇਖੋ। ਨੌ ਭਾਸ਼ਾਵਾਂ ਵਿੱਚ ਜਿਹੜੀ ਕੀ ਹੈ ਇਹ ਫਿਲਮ ਜਿਹੜੀ ਕਿ ਉਹ 24 ਤਰੀਕ ਨੂੰ ਰਿਲੀਜ਼ ਹੋ ਰਹੀ ਹੈ, Punjabi Movie ਜਿਹੜੀ ਕੀ ਹੈ Gurmukh, ਜਿਸ ਨੂੰ ਕਿ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਔਰ ਜਿਹੜੇ ਕਿ ਇੱਕ ਵੱਡੀ ਸੇਧ ਵੀ ਦਿੰਦੀ ਹੋਈ ਦਿਖਾਈ ਦੇ ਰਹੀ ਹੈ ਇਹ ਫਿਲਮ Gurmukh. ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।